ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਰਿਲੀਫ ਮਹਿਸੂਸ ਹੋਇਆ ਤੇ ਆਮ ਆਵਾਮ ਜਿਹੜੀ ਜਨਤਾ, ਉਹਨੂੰ ਵੀ ਸੁੱਖ ਦਾ ਸਾਹ ਆਇਆ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਜਿਹੜਾ ਬਹੁਤ ਵਧਿਆ ਹੋਇਆ ਸੀ ਤੇ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਇੱਧਰੋਂ ਉੱਧਰੋਂ ਨੁਕਸਾਨ ਵੀ ਹੋਏ ਨੇ, ਜਾਨਾਂ ਵੀ ਗਈਆਂ। ਤੋ ਅਸੀਂ ਉਹ ਤਾਂ ਉਹਦੇ ਲਈ ਅਰਦਾਸ ਕਰਨ ਆਏ ਹਾਂ ਜੀ ਗੁਰਦੁਆਰਾ ਸਾਹਿਬ ਵਿਖੇ ਤੇ ਇੱਕ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਧੰਨਵਾਦ ਕੀਤਾ, ਅਰਦਾਸ ਕੀਤੀ ਹੈ ਕਿ ਅੱਗੇ ਤੋਂ ਜਿਹੜਾ ਇਦਾਂ ਦਾ ਵਰਤਾਰਾ ਉਹ ਨਾ ਵਾਪਰੇ ਦੁਨੀਆ ਦੇ ਵਿੱਚ ਕਿਤੇ ਵੀ। ਤੇ ਅਸੀਂ ਇਹ ਅਰਦਾਸ ਵੀ ਕੀਤੀ ਹੈ ਕਿ ਜਿਹੜੀ ਇਹ ਜੰਗਬੰਦੀ ਹੋਈ ਹੈ ਬਰਕਰਾਰ ਰਹੇ, ਕਿਉਂਕਿ ਦੋਨਾਂ ਮੁਲਕਾਂ ਦੇ ਵਿੱਚ ਜਦੋਂ ਜੰਗ ਹੁੰਦੀ ਹੈ, ਨੁਕਸਾਨ ਜਿਹੜਾ ਉਹ ਆਮ ਲੋਕਾਂ ਦਾ ਜ਼ਿਆਦਾ ਹੁੰਦਾ, ਆਪਣੇ ਦੀ ਹੁੰਦਾ, ਸਾਰੇ ਆਪਣੇ ਨੇ। ਸੋ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਤੇ ਇੱਕ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੇਰਾ ਫਰਜ਼ ਵੀ ਬਣਦਾ ਸੀ, ਤੋਂ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਝੁਕਾਇਆ। ਸਾਰੀ ਸੰਗਤ ਪਹੁੰਚਿਆ, ਜਿੰਨੇ ਵੀ ਅਸੀਂ ਸਾਥੀ ਦਫ਼ਤਰ ਬੈਠੇ ਸੀ ਤੇ ਕਹਿੰਦੇ ਵੀ ਆਪਾਂ ਸ਼ੁਕਰਾਨਾ ਕਰਕੇ ਆਈਏ ਗੁਰੂ ਸਾਹਿਬ ਦਾ। ਬਾਬਾ ਜੀ ਨੇ ਅਰਦਾਸ ਕੀਤੀ ਹੈ ਤੇ ਜਿਹੜਾ ਸਾਨੂੰ ਮੁੱਖ ਵਾਕ ਮਿਲਿਆ ਉਹ ਵੀ ਪੂਰਾ ਹੱਕ ਦੇ ਵਿੱਚ।
ਹਾਂ, ਸਮਗਰ ਆਪੇ ਮੈਨੇ ਹਰ ਆਪੇ ਝਗੜਾ ਚੁਕਾ ਵੀ ਆਪੇ ਹੀ ਮੇਲ ਤੇ ਆਪੇ ਹੀ ਝਗੜਾ ਖਤਮ ਕਰ।
ਸੋ ਗੁਰੂ ਮਹਾਰਾਜ ਨੇ ਬਹੁਤ ਕੁਛ ਜਿਹੜਾ ਉਸੇ ਤਰ੍ਹਾਂ ਨਾਲ ਸਾਨੂੰ ਅੱਜ ਜਿਵੇਂ ਜਿਹੀ ਜੀ ਸਾਡੀ ਸੋਚ ਸੀਗੀ, ਉਵੇਂ ਦਾ ਸਾਨੂੰ ਉਹਨਾਂ ਨੇ ਅੱਜ ਹੁਕਮਨਾਮਾ ਜਿਹੜਾ ਉਹ ਦਿੱਤਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਪੂਰਾ ਮੁਲਕ, ਪੂਰਾ ਦੇਸ਼, ਪੂਰੀ ਦੁਨੀਆ ਜਿਹੜੀ ਆ ਉਹ ਸੁੱਖ ਸ਼ਾਂਤੀ ਨਾਲ ਰਹੇ ਤੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੋਨਾਂ ਦੇਸ਼ਾਂ ਦਾ, ਜਿਨ੍ਹਾਂ ਨੇ ਫਿਰ ਵੀ ਇੱਕ ਬੈਠ ਕੇ ਇੱਕ ਮਸਲੇ ਦਾ ਹੱਲ ਕੱਢਿਆ। ਸੋ ਆਮ ਲੋਕ ਜਿਹੜੇ ਨੇ ਬਹੁਤ ਖੁਸ਼ ਨੇ। ਸੋ ਬਹੁਤ ਬਹੁਤ ਧੰਨਵਾਦ। ਐਦਾਂ ਹੀ ਅਮਨ ਸ਼ਾਂਤੀ ਜਿਹੜੀ ਹੈ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।